ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਆ ਮੇਰੇ ਚੈਨਲ ਤੇ ਵੀਡੀਓ ਦੇਖਣ ਲਈ। ਪਲੀਜ਼ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਭ ਤੋਂ ਪਹਿਲਾਂ ਆਪਾਂ ਲਏ ਆ ਬੋਇਲ ਕੀਤੇ ਹੋਏ ਆਲੂ, ਕੱਟੀ ਹੋਈ ਹਰੀ ਮਿਰਚ। ਉਸ ਤੋਂ ਬਾਅਦ ਇਹਦੇ ਵਿੱਚ ਐਡ ਕਰਾਂਗੇ ਆਪਾਂ ਨਮਕ ਤੇ ਥੋੜ੍ਹਾ ਜਿਹਾ ਭੁੰਨਿਆ ਹੋਇਆ ਜੀਰਾ, ਚਾਟ ਮਸਾਲਾ, ਥੋੜ੍ਹੀ ਜਿਹੀ ਲਾਲ ਮਿਰਚ ਤੇ ਤੁਸੀਂ ਚਾਹੋ ਤਾਂ ਇਹਦੇ ਵਿੱਚ ਹੋਰ ਮਸਾਲੇ ਵੀ ਐਡ ਕਰ ਸਕਦੇ ਹੋ। ਮੈਨੂੰ ਸੁਬਾਹ ਸੁਬਾਹ ਦਾ ਟਾਈਮ ਸੀ ਤੇ ਬੱਚਿਆਂ ਦਾ ਆਪਾਂ ਲੰਚ ਬਾਕਸ ਜਿਹੜਾ ਪੈਕ ਕਰਨਾ ਸੀਗਾ ਤੇ ਬੱਚਿਆਂ ਨੇ ਫਰਮਾਇਸ਼ ਕੀਤੀ ਕਿ ਉਹਨਾਂ ਨੇ ਆਲੂ ਦੇ ਪਰੌਂਠੇ ਖਾਣੇ ਤੇ ਮੈਂ ਬਿਲਕੁਲ ਸਿੰਪਲ ਹੀ ਬਣਾ ਰਹੀ ਹਾਂ ਤੇ ਮਸਾਲੇ ਸਾਰੇ ਪਾ ਕੇ ਇਹਨਾਂ ਨੂੰ ਫੇਰ ਹੀ ਮੈਸ਼ ਕਰੂੰਗੀ ਮੈਂ, ਕਿਉਂਕਿ ਮੇਰੇ ਕੋਲ ਇੰਨਾ ਟਾਈਮ ਨਹੀਂ ਸੀਗਾ ਕਿ ਪਹਿਲਾਂ ਮੈਂ ਆਲੂ ਮੈਸ਼ ਕਰਾਂ ਫਿਰ ਮਸਾਲੇ ਕਰਾਂ, ਹੈ ਨਾ। ਤੇ ਫਿਰ ਮੈਂ ਸੋਚਿਆ ਵੀ ਸੁਬਾਹ ਸੁਬਾਹ ਬਹੁਤ ਆਪਾਂ ਸੌਖੇ ਤਰੀਕੇ ਨਾਲ ਘੱਟ ਚੀਜ਼ਾਂ ਨਾਲ ਵੀ ਆਪਾਂ ਇਹ ਚੀਜ਼ਾਂ ਨੂੰ ਬਣਾ ਕੇ ਤਿਆਰ ਕਰ ਸਕਦੇ ਹਾਂ। ਵੈਸੇ ਇਹਦੇ ਵਿੱਚ ਪਿਆਜ਼, ਟਮਾਟਰ ਤੁਸੀਂ ਜੋ ਮਰਜ਼ੀ ਐਡ ਕਰ ਸਕਦੇ ਹੋ, ਪਰ ਬੱਚੇ ਆਲੂ ਦੇ ਪਰੌਂਠੇ ਦੇ ਵਿੱਚ ਮੇਰੇ ਕੁਛ ਖਾਂਦੇ ਹੀ ਨਹੀਂ ਹੈਗੇ। ਉਹ ਤਾਂ ਹਰਾ ਧਨੀਆ ਵੀ ਨਹੀਂ ਪਵਾਉਂਦੇ, ਕਹਿਣਗੇ ਨਹੀਂ ਅਸੀਂ ਇਹ ਨਹੀਂ ਖਾਣਾ ਗਾ। ਤਾਂ ਕਰਕੇ ਇੱਥੇ ਮੈਂ ਸਿਰਫ ਆਲੂ ਹੀ ਲਏ ਆ, ਉਹਨਾਂ ਨੂੰ ਮੈਂ ਚੰਗੀ ਤਰ੍ਹਾਂ ਮੈਸ਼ ਕਰ ਲੂੰਗੀ। ਮਸਾਲੇ ਵਿੱਚ ਚੰਗੀ ਤਰ੍ਹਾਂ ਆਪਾਂ ਰਲਾ ਲੈਣੇ ਆ, ਜਿਵੇਂ ਆਪਾਂ ਆਟਾ ਗੁੰਨਦੇ ਉਸ ਤਰ੍ਹਾਂ ਇਹਨੂੰ ਗੁੰਨ ਕੇ ਰੈਡੀ ਕਰ ਲੈਣਾ ਆਪਾਂ ਨੇ। ਤੇ ਉਸ ਤੋਂ ਬਾਅਦ ਆਪਾਂ ਇਹਦੇ ਜਿਹੜੇ ਪਰੌਂਠੇ ਬਣਾ ਕੇ ਤਿਆਰ ਕਰਾਂਗੇ, ਠੀਕ ਹੈ। ਤੇ ਆਲੂ ਆਪਣੇ ਹੋ ਚੁੱਕੇ ਆ ਮੈਸ਼, ਦੇਖੋ ਤੁਸੀਂ। ਤੇ ਹੁਣ ਆਪਾਂ ਇਹਨਾਂ ਨੂੰ ਪਰੌਂਠਿਆਂ ਨੂੰ ਜਿਹੜੇ ਬਣਾ ਕੇ ਤਿਆਰ ਕਰਾਂਗੇ। ਤੇ ਇਹ ਪਰੌਂਠੇ ਨਾ ਟੁੱਟਣਗੇ ਨਾ ਫਟਣਗੇ ਤੇ ਬਿਲਕੁਲ ਆਰਾਮ ਨਾਲ ਬਣ ਕੇ ਤਿਆਰ ਹੋ ਜਾਣਗੇ। ਆਟਾ ਆਪਾਂ ਨੇ ਪਹਿਲਾਂ ਹੀ ਗੁੰਨ ਕੇ ਰੈਡੀ ਕਰ ਲਿਆ ਸੀ ਕਿਉਂਕਿ ਬੇਟੀ ਨੂੰ ਤੋਰਿਆ ਸੀ। ਹੁਣ ਦੇਖੋ ਆਪਾਂ ਇੱਕ ਪੇੜਾ ਲਿਆ, ਉਹਨੂੰ ਚੰਗੀ ਤਰ੍ਹਾਂ ਵੇਲ ਲੈਣਾ, ਠੀਕ ਹੈ, ਸੁੱਕਾ ਆਟਾ ਲਾ ਕੇ। ਤੇ ਫਿਰ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਸਟਫਿੰਗ ਕਰਾਂਗੇ ਜਿਹੜੀ ਆਪਾਂ ਨੇ ਬਣਾਈ ਹੈ, ਉਹਨੂੰ ਰੈਡੀ ਕੀਤਾ ਹੋਇਆ ਨਾ, ਉਹਨੂੰ ਇਹਦੇ ਵਿੱਚ ਭਰ ਦੇਵਾਂਗੇ ਸਟਫਿੰਗ ਨੂੰ, ਠੀਕ ਹੈ। ਦੇਖੋ ਵੈਸੇ ਪਰੌਂਠੇ ਦੇ ਵਿੱਚ ਪਹਿਲਾਂ ਘਿਓ ਜਾਂ ਤੇਲ ਤੁਸੀਂ ਜ਼ਰੂਰ ਲਾ ਲਿਓ, ਮੈਂ ਭੁੱਲ ਗਈ ਸੀ, ਬਾਅਦ ਚ ਲਾਇਆ। ਤੇ ਇਹਦੇ ਨਾਲ ਥੋੜ੍ਹੇ ਜ਼ਿਆਦਾ ਵਧੀਆ ਕਰੰਚੀ ਬਣਦੇ ਆ ਪਰੌਂਠੇ। ਤੇ ਹੁਣ ਇਹਨੂੰ ਆਪਾਂ ਵੇਲ ਲਵਾਂਗੇ। ਮੈਂ ਚੌਰਸ ਹੀ ਬਣਾਇਆ, ਤੁਸੀਂ ਗੋਲ ਵੀ ਬਣਾ ਸਕਦੇ ਹੋ, ਪਰ ਪਰੌਂਠਾ ਇਹ ਤਾਂ ਪਰੌਂਠਾ I think ਚੌਰਸ ਹੀ ਹੁੰਦਾ ਏ ਜਾਂ ਤਿੰਨਕੋਨਾ ਹੁੰਦਾ ਨਾ, ਤੇ ਤਾਂ ਕਰਕੇ ਬੇਟਾ ਕਹਿੰਦਾ ਕਿ ਮੈਂ ਚੌਰਸ ਹੀ ਖਾਣਾ ਏ, ਤਾਂ ਫਿਰ ਮੈਂ ਚੌਰਸ ਹੀ ਬਣਾਇਆ ਏ। ਤੇ ਪਰੌਂਠਾ ਬਣਾ ਕੇ ਆਪਣਾ ਦੇਖੋ ਬਿਲਕੁਲ ਰੈਡੀ ਹੋ ਗਿਆ, ਦੇਖਿਆ ਕਿਤੋਂ ਫਟਿਆ ਨਹੀਂ, ਕੁਛ ਨਹੀਂ ਗਾ। ਤੇ ਇਹਨੂੰ ਹੁਣ ਆਪਾਂ ਬਸ ਇੱਦਾਂ ਹੀ ਚੱਕਾਂਗੇ, ਚੱਕ ਕੇ ਤਵੇ 'ਤੇ ਪਾ ਦਾਂਗੇ। ਤਵਾ ਆਪਾਂ ਗਰਮ ਹੋਣਾ ਰੱਖਤਾ ਸੀਗਾ। ਉਸ ਤੋਂ ਬਾਅਦ ਇਹਦੇ ਉੱਤੇ ਥੋੜ੍ਹਾ ਜਿਹਾ ਆਪਾਂ ਤੇਲ ਲਾ ਲਵਾਂਗੇ ਤੇ ਬਸ ਹੁਣ ਇਹਨੂੰ ਪਰੌਂਠੇ ਨੂੰ ਆਪਾਂ ਉਲਟ ਪੁਲਟ ਕਰਕੇ ਸੇਕ ਲਵਾਂਗੇ। ਤੇ ਬਹੁਤ ਹੀ ਘੱਟ ਸਮਾਨ ਦੇ ਨਾਲ ਬਹੁਤ ਹੀ ਜਲਦੀ ਤੁਸੀਂ ਆਲੂ ਵਾਲਾ ਪਰੌਂਠਾ ਬਣਾ ਕੇ ਵੀ ਤਿਆਰ ਕਰ ਸਕਦੇ। ਵੈਸੇ ਮੈਂ ਪਹਿਲਾਂ ਵੀ ਆਪਣੇ ਚੈਨਲ 'ਤੇ ਆਲੂ ਦੇ ਪਰੌਂਠੇ ਦੀਆਂ ਵੀਡੀਓ ਪਾਈਆਂ ਹੋਈਆਂ ਵਾ, ਤੇ ਇਹ ਮੈਂ ਬਿਲਕੁਲ ਹੀ ਸਿੰਪਲ ਬਣਾਇਆ, ਇਹਦੇ ਵਿੱਚ ਮੈਂ ਕੁਛ ਨਹੀਂ ਪਾਇਆ ਹੈਗਾ ਗਾ, ਨੋਰਮਲ ਮਸਾਲੇ ਪਾਏ ਆ ਕਿਉਂਕਿ ਬੱਚੇ ਜ਼ਿਆਦਾ ਤਿੱਖਾ ਖਾਂਦੇ ਨਹੀਂ ਹੈਗੇ ਗੇ। ਤੇ ਹੋਰ ਪਿਆਜ਼ ਵਗੈਰਾ ਉਹਨਾਂ ਨੂੰ ਜਿਵੇਂ ਤੁਹਾਨੂੰ ਮੈਂ ਦੱਸਿਆ ਪਸੰਦ ਨਹੀਂ। ਆਪਣੇ ਪਰੌਂਠਾ ਬਣ ਕੇ ਤਿਆਰ ਆ, ਦੂਸਰਾ ਵੀ ਆਪਾਂ ਨੇ ਪਾਤਾ। ਤੇ ਹੁਣ ਉਹਨਾਂ ਨੂੰ ਲੱਗਿਆ ਕਿ ਮੰਮਾ ਨੇ ਪਰੌਂਠਾ ਬਣਾ ਤਾ, ਅਸੀਂ ਇੱਕ ਇੱਕ ਪਰੌਂਠਾ ਖਾ ਕੇ ਵੀ ਜਾਣਾ ਵਾ ਸਕੂਲ ਵਾਸਤੇ। ਤੇ ਉਹਨਾਂ ਨੂੰ ਆਲੂ ਦੇ ਪਰੌਂਠੇ ਬਹੁਤ ਜ਼ਿਆਦਾ ਪਸੰਦ ਆ, ਵਿੱਚ ਕੁਛ ਹੋਵੇ ਨਾ ਹੋਵੇ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਬਸ ਆਲੂ।
ਉਹਨਾਂ ਨੂੰ ਇਹ ਹੁੰਦਾ ਵੀ ਆਲੂ ਦੇ ਪਰੌਂਠੇ ਆ, ਬਸ ਇਹੀ ਖਾਣੇ ਆ ਅਸੀਂ, ਠੀਕ ਹੈ। ਅਤੇ ਆਪਣਾ ਦੂਜਾ ਪਰੌਂਠਾ ਹੈ ਜਿਹੜਾ, ਉਹ ਵੀ ਤਕਰੀਬਨ ਤਕਰੀਬਨ ਆਪਾਂ ਨੇ ਪਲਟਾ ਲਿਆ ਦੋਨਾਂ ਸਾਈਡਾਂ 'ਤੇ। ਇਹਦੇ ਵੀ ਇੱਦਾਂ ਆਪਾਂ ਘਿਓ ਲਾ ਦੇਣਾ ਹੈ। ਤੁਸੀਂ ਜੇ ਨਹੀਂ ਲਾਉਂਦੇ ਘਿਓ ਤਾਂ ਸਕਿੱਪ ਵੀ ਕਰ ਸਕਦੇ, ਜ਼ਰੂਰੀ ਨਹੀਂ ਗਾ ਇਹਨੂੰ ਤਲ ਕੇ ਹੀ ਖਾਣਾ ਵਾ, ਅਤੇ ਬਿਨਾਂ ਤਲੇ ਵੀ ਬਣ ਜਾਂਦਾ। ਆਪਣਾ ਪਰੌਂਠਾ ਬਣ ਕੇ ਬਿਲਕੁਲ ਤਿਆਰ ਹੋ ਚੁੱਕਿਆ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ, ਪਲੀਜ਼ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। Thank you for watching.